ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਦੇਵੀਗੜ੍ਹ ਇਲਾਕੇ ਦੇ ਪਿੰਡ ਭੁੰਨੀ ਵਿੱਚ। ਇੱਥੇ ਸਾਨੂੰ ਚਾਰੇ ਦੇ ਵਾਸਤੇ ਬਹੁਤ ਕਾਲਸ ਆਈਆਂ ਵੀ ਅਹ, ਪਾਣੀ ਨਾਲ ਚਾਰਾ ਜਿਹੜਾ ਖਰਾਬ ਹੋ ਚੁੱਕਿਆ। ਉਸ ਤੋਂ ਬਾਅਦ ਸਾਡੇ ਕੋਲ ਇੱਕ ਵੀਰ ਨੇ, ਸਾਡੇ ਕੋਲ ਵਾਸੀ ਆ, ਵੈਦਵਾਨ ਪਿੰਡ ਆ ਫਤਿਹਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਇਹਨਾਂ ਦੀ ਕਾਲ ਆ ਰਹੀ ਸੀ, ਇਹਨਾਂ ਨੇ ਚਾਰਾ ਦੇਣਾ ਚਾਹੁੰਦੇ ਸੀ। ਅੱਜ ਵੀਰ ਜੀ ਉਹਨਾਂ ਨੂੰ ਅਸੀਂ ਇੱਥੇ ਲੈ ਕੇ ਪਹੁੰਚੇ ਹਾਂ ਤੇ ਇੱਥੇ ਚਾਰਾ ਇੱਥੋਂ ਦੀ ਸੰਗਤ ਨੂੰ ਜਿਹਨਾਂ ਨੂੰ ਲੋੜ ਸੀ, ਉਹ ਚਾਰ ਪੰਜ ਘਰ ਸੀਗੇ ਡੇਰੇ ਵਿੱਚ, ਡੇਰਾ ਬਹੁਤ ਦੂਰ ਪੈਂਦਾ ਜਿਹੜਾ ਇਹ, ਤੇ ਇਹਨਾਂ ਨੂੰ ਚਾਰਾ ਕੋਈ ਵੀ ਇੱਥੋਂ ਤੱਕ ਅਜੇ ਤੱਕ ਪਹੁੰਚ ਨਹੀਂ ਕਰ ਸਕਿਆ ਸੀਗਾ। ਅਸੀਂ ਇਹਨਾਂ ਕੋਲ ਚਾਰਾ ਮੁਹੱਈਆ ਕਰਾਇਆ ਤੇ ਉਹ ਵਾਰੀ ਵਾਰੀ ਰੇਹੜੀਆਂ ਭਰ ਕੇ ਆਪਣੇ ਘਰ ਤੱਕ ਚਾਰਾ ਲੈ ਕੇ ਜਾ ਰਹੇ ਜਾ ਰਹੇ ਨੇ। ਇਸ ਇਲਾਕੇ ਦੇ ਵਿੱਚ ਅਸੀਂ ਪਹਿਲੇ ਦਿਨ ਤੋਂ ਹੀ ਪਹੁੰਚ ਚੁੱਕੇ ਸੀ। ਪੋਰਟ ਨਾਲ ਅਸੀਂ ਕਾਫੀ ਡੇਰਿਆਂ ਵਿੱਚ ਪਾਣੀ ਪਹੁੰਚਾਇਆ ਪਹਿਲਾਂ ਤਾਂ। ਉਸ ਤੋਂ ਬਾਅਦ ਜਿਹੜੇ ਹਾਲਾਤ ਦੇਖ ਕੇ ਹੁਣ ਲੱਗਦਾ ਡੇਰਿਆਂ ਦੇ ਵਿੱਚ ਜ਼ਮੀਨ ਦਾ ਜਿਹੜਾ ਫਸਲ ਆ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਆਪਾਂ ਇਹਨਾਂ ਡੇਰਿਆਂ ਦੇ ਵਿੱਚ ਪਾਣੀ ਦੀ ਤੇ ਦੁੱਧ ਦੀ ਸੇਵਾ ਕੀਤੀ ਗਈ ਹੈ ਪਹਿਲਾਂ। ਇਸ।